ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਆ। ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉਧਰੋਂ ਘਰ 'ਚ ਆਟਾ ਨਹੀਂ ਸੀ ਹੈਗਾ।
ਹਾਂਜੀ।
ਮੰਮਾ ਨੇ ਕਿਹਾ ਸੀ ਆਟਾ ਲੈ ਆਇਓ। ਆਪਾਂ ਨਾ ਫਿਰ ਇੱਧਰ ਅਠਾਸੀ ਫੁੱਟ 'ਤੇ ਆਟਾ ਲੈਣ ਚਲ ਗਏ ਸੀ ਤੇ ਜੋ ਅਠਾਸੀ ਫੁੱਟ ਤੋਂ ਆਟਾ ਲਿਆਂਦੇ ਨਾ, ਤੇ ਰਾਹ 'ਚ ਉਹਨਾਂ ਨੂੰ ਫੋਨ ਆਇਆ ਕਿ ਇਨਵੇਟਰ 'ਚ ਪਾਣੀ ਪਾ ਦਿਓ। ਆਪਾਂ ਇਨਵੇਟਰ 'ਚ ਪਾਣੀ ਪਾ ਕੇ ਘਰ ਨੂੰ ਆਉਣ ਲੱਗੇ ਸੀ ਤੇ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਉਣੀ ਆ। ਤੇ ਜਦੋਂ ਆਪਾਂ ਗਏ, ਆਪਾਂ ਉਹ ਗਲੀ, ਪਾਪਾ ਕਹਿੰਦੇ ਮੈਂ ਆਟਾ ਛੱਡ ਕੇ ਆਉਣਾ ਆਪਣੇ ਘਰ ਤੇ ਨਾਲ ਮੇਰਾ ਬੇਟਾ ਆ, ਤੇ ਪਾਪਾ ਕਹਿੰਦੇ ਮੈਂ ਆਉਣਾ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੁਣੇ ਹੀ ਆ ਜਾਓ। ਤੇ ਉਹ ਪਾਪਾ ਕਹਿੰਦੇ ਨਹੀਂ, ਮੈਂ ਆ ਜਾਂਦਾ ਘਰੇ ਛੱਡ ਕੇ। ਤੇ ਆਪਾਂ ਜਦੋਂ ਫਿਰ ਗਏ ਤੇ ਉਹ ਉਹ ਨਾ ਟਰਾਂਸਫਾਰਮ ਦੇ ਲਾਗੇ ਸਾਰੇ ਮੁਹੱਲੇ ਵਾਲੇ ਖਲੋਤੇ ਸੀ। ਪਾਪਾ ਨੇ ਜਾਂਦੇ ਹੀ ਕਹਿ ਤਾ, ਜੇ ਤੇ ਕੋਈ ਟਰਾਂਸਫਾਰਮ ਦਾ ਕੰਮ ਹੈ ਨਾ, ਫਿਰ ਮੈਨੂੰ ਨਾ ਕਿਹੋ, ਇਹ ਕੰਮ ਨਾ ਮੇਰਾ ਨਹੀਂ ਜੇ। ਤੇ ਉਹ ਉਹਨਾਂ ਨੇ ਨਾ ਪੌੜੀ ਲਾ ਕੇ ਰੱਖੀ। ਉਹ ਕਹਿੰਦੇ ਕਿ ਇੱਥੇ ਚੜ੍ਹ ਜਾਓ ਤੇ ਉੱਥੇ ਫੇਸ ਲਾ ਦਿਓ। ਪਾਪਾ, ਮੈਂ ਕਿਹਾ ਪਾਪਾ ਜੀ ਨਾ ਚੜ੍ਹਿਓ। ਪਾਪਾ ਕਹਿੰਦੇ ਨਹੀਂ ਚੜ੍ਹਨਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚੜ੍ਹ ਜਾਓ, ਮੈਂ ਵੀ ਆਪੇ ਲਾ ਲੈਂਦਾ ਨਾ, ਮੇਰੀ ਲੱਤ 'ਤੇ ਸੱਟ ਲੱਗੀ, ਮੈਂ ਤਾਂ ਨਹੀਂ ਲਾਉਂਦਾ। ਪਾਪਾ ਨੇ ਬੜਾ ਮਨਾ ਕੀਤਾ ਤੇ ਮੈਂ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ। ਮੇਰੇ ਪਾਪਾ ਨੂੰ ਫਿਰ ਉੱਪਰ ਚੜ੍ਹਾ ਤਾ। ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ, ਪਾਪਾ ਫਿਰ ਨੀਚੇ ਆ ਗਏ ਪੌੜੀ ਤੋਂ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ, ਟਰਾਂਸਫਾਰਮ ਦੇ ਨਾ ਡੱਬੇ ਦੇ ਉੱਤੇ ਪੈਰ ਰੱਖ ਦਿਓ। ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਰੱਖਿਆ, ਮੇਰੇ ਪਾਪਾ ਨੇ ਪਲਾਸਟਰ ਕਰੇ ਤੇ ਮੈਂ ਮੇਰੇ ਪਾਪਾ ਮੂੰਹ ਦੇ ਭਾਰ ਨੀਚੇ ਡਿੱਗ ਗਏ। ਮੇਰੇ ਪਾਪਾ ਦੇ ਸੱਟ ਲੱਗ ਗਈ। ਉਹਨਾਂ ਨੇ ਉੱਤੋਂ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਚ ਤੇ ਕਹਿੰਦੇ ਮੈਡੀਕਲ ਸਟੋਰ 'ਤੇ ਖੜਨਾ, ਹੋਸਪਿਟਲ ਨਹੀਂ ਖੜਨਾ। ਉਹ ਮੈਂ ਗੱਡੀ 'ਚ ਨਾਲ ਸੀ, ਤਾਂ ਕਰਕੇ ਉਹ ਹੋਸਪਿਟਲ ਲੈ ਕੇ ਗਏ। ਉਹ ਨਾ ਅਠਾਸੀ ਫੁੱਟ 'ਤੇ ਮੈਡੀਕਲ ਸਟੋਰ 'ਚ ਲੈ ਕੇ ਚੱਲੇ ਸੀ ਮੇਰੇ ਪਾਪਾ ਨੂੰ।
ਜ਼ਬਰਦਸਤੀ ਤੁਹਾਡੇ ਪਾਪਾ ਨੂੰ ਉਹਨਾਂ ਨੇ ਚੜਾਇਆ ਜੀ ਨਾਲ?
ਹਾਂਜੀ, ਕਹਿੰਦੇ ਚੜ੍ਹ ਜਾਓ, ਚੜ੍ਹ ਜਾਓ। ਮੈਂ ਬੜਾ ਮਨਾ ਕੀਤਾ, ਪਾਪਾ ਨੇ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੈਗੇ ਨਾ, ਆਪਾਂ ਖਲੋਤੇ ਆ। ਕਿਸੇ ਨੇ ਨਹੀਂ ਸੀ ਪੌੜੀ ਫੜੀ, ਮੈਂ ਇਕੱਲੇ ਨੇ ਪੌੜੀ ਫੜੀ ਸੀ। ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਸੀ। ਪਾਪਾ, ਮੈਂ ਪਾਪਾ ਨੂੰ ਫੜ ਲੈਣਾ ਸੀ, ਲੇਕਿਨ ਪਾਪਾ ਉੱਧਰਲੀ ਸਾਈਡ 'ਤੇ ਡਿੱਗ ਗਏ। ਪਾਪਾ ਦੇ ਸਿਰ 'ਚ ਸੱਟ ਲੱਗ ਗਈ ਤੇ ਮੇਰੇ ਪਾਪਾ ਦੀ ਡੈਥ ਹੋ ਗਈ।
ਕਿੱਥੇ ਰਹਿੰਦੇ ਹੋ?
ਉਹ ਲਕਸ਼ਮੀ ਵਿਹਾਰ ਰਹਿੰਦੇ ਜੇ।
ਕਿੱਥੇ ਰਹਿੰਦੇ? ਕੀ ਨਾਂ ਪਤਾ ਉਹਨਾਂ ਦਾ ਕੋਈ?
ਹਾਂਜੀ।
ਕੀ ਨਾਂ ਪਤਾ?
ਉਹਨਾਂ ਉਹ ਜਿਹੜੇ ਸਰਕਾਰੀ ਨੌਕਰੀ ਕਰਦੇ, ਉਹਨਾਂ ਦਾ ਨਾਮ ਅਸ਼ਵਨੀ ਕੁਮਾਰ ਆ ਤੇ ਜਿਨ੍ਹਾਂ ਦਾ ਕਰਿਆਨਾ ਸਟੋਰ ਉਹਨਾਂ ਦੇ ਭਰਾ ਦਾ, ਉਹਨਾਂ ਦਾ ਨਾਮ ਰੋਸ਼ਨ ਆ।
ਮੇਰਾ ਭਾਜੀ ਸਿਮਰਨ ਦਾ ਨਾਂ।
ਹਾਂਜੀ, ਕੀ ਗੱਲ ਹੋਈ ਸਰ?
ਭਾਈ ਇਹਨਾਂ ਨੇ ਬਿਜਲੀ ਦਾ ਕੰਮ ਕਰਦੇ ਸੀ। ਇਹਨਾਂ ਫੋਨ ਕੀਤਾ ਕਿ ਇੱਦਾਂ ਇੱਦਾਂ ਸਾਡੀ ਨਾ ਬਿਜਲੀ ਖਰਾਬ ਆ ਤੇ ਤੁਸੀਂ ਘਰ ਆਓ, ਤੇ ਗਏ ਆ। ਮੁੜ ਕੇ ਇਹਨਾਂ ਨੇ ਵੇਖਿਆ ਪ੍ਰਾਈਵੇਟ ਸਾਡਾ।
ਇਹ ਪ੍ਰਾਈਵੇਟ ਕੰਮ ਇਹ- ਉਹ ਅੱਛਾ ਜੀ।
ਹਾਂਜੀ, ਤੇ ਕਹਿੰਦੇ ਰਹੇ ਕਿ ਕੰਮ ਕਰੋ। ਬਾਅਦ 'ਚ ਉੱਥੇ ਗਏ ਤੇ ਕਹਿੰਦੇ ਟਰਾਂਸਫਾਰਮ ਦਾ ਕੰਮ, ਕਹਿੰਦੇ ਇਹ ਮੇਰਾ ਸਾਡਾ ਕੰਮ ਨਹੀਂ ਹੈਗਾ, ਇਹ ਬਿਜਲੀ ਵਾਲਿਆਂ ਦਾ, ਦੂਜਿਆਂ ਦਾ ਕੰਮ। ਕਹਿੰਦੇ ਕਿ ਨਹੀਂ, ਅੱਜ ਸੰਡੇ ਆ, ਅੱਜ ਨਹੀਂ ਕੰਮ ਇਹ ਹੋਣਾ ਤੇ ਤੂੰ ਕਰ ਚੜ੍ਹ ਪੌੜੀ। ਕਹਿੰਦੇ ਇੱਕ ਵਾਰੀ ਚੜ੍ਹੇ ਆ, ਬੇਟਾ ਮੇਰਾ ਦੱਸਦਾ, ਕਹਿੰਦੇ ਚੜ੍ਹੇ ਆ, ਫਿਰ ਉਤਰ ਗਏ ਕਿ ਮੇਰਾ ਹੱਥ ਨਹੀਂ ਪਹੁੰਚਦਾ, ਮੈਨੂੰ ਇਹ ਨਹੀਂ ਜਾਚ। ਕਹਿੰਦੇ ਤੁਸੀਂ ਚੜ੍ਹੋ ਚੜ੍ਹੋ, ਮੈਨੂੰ ਜ- ਜਾਚ ਆ, ਮੇਰੀ ਲੱਤ ਦੁਖਦੀ, ਮੈਂ ਤਾਂ ਨਹੀਂ ਉੱਪਰ ਚੜ੍ਹਦਾ ਪਿਆ। ਤੇ ਸਾਡਾ ਇਨਸਾਫ ਕੀਤਾ ਜਾਏ ਭਾਜੀ।
ਸਾਡੇ ਪਾਪਾ ਚਲੇ ਗਏ, ਮੈਨੂੰ ਪਾਪਾ ਚਾਹੀਦੇ। ਮੈਂ ਪਾਪਾ ਆਪਣੇ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਸੱਚੀ ਯਾਰ, ਮੈਨੂੰ ਪਾਪਾ ਪਤਾ ਨਹੀਂ ਕਿਉਂ ਉਹਨਾਂ ਨੇ ਚੜਾ ਦਿੱਤਾ, ਪਤਾ ਨਹੀਂ ਕਿਉਂ ਉਹਨਾਂ ਨੇ ਮਨਾ ਕੀਤਾ ਸੀ, ਮਨਾ ਕੀਤਾ ਸੀ, ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ। ਹੱਸਦੇ ਖੇਡਦੇ ਘਰੋਂ ਗਏ, ਉਹਨਾਂ ਨਹੀਂ ਪਤਾ ਨਹੀਂ ਆਉਣਾ ਨਹੀਂ ਕਰੇ, ਪਤਾ ਨਹੀਂ ਜਾਣੇ ਨਹੀਂ ਦੇਣਾ ਕਰੀ, ਜਾਣੇ ਨਹੀਂ ਦੇਣਾ, ਪਤਾ ਨਹੀਂ ਕਿਉਂ ਨਹੀਂ ਚੱਲ ਦਿੱਤਾ। ਬਿਜਲੀ ਵਾਲੇ ਦਾ ਕੰਮ ਹੀ ਉੱਥੇ ਤੋਂ ਪਤਾ ਨਹੀਂ ਕਿਉਂ ਨਹੀਂ ਕੰਮ ਕਰਾਇਆ, ਪਤਾ ਨਹੀਂ ਮੇਰੇ ਪਾਪਾ ਕੋ ਕੀ ਦੁਸ਼ਮਣੀ, ਪਤਾ ਨਹੀਂ।